ਮੈਂ ਕਿੱਕਰ ਸਿੰਘ ਧਾਲੀਵਾਲ, ਸੂਬਾ ਪ੍ਰਧਾਨ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ, ਅੰਮ੍ਰਿਤਸਰ। ਔਰ ਅੱਜ ਜੋ 23 ਦਸੰਬਰ ਨੂੰ ਪੂਰੇ ਦੇਸ਼ ਦੇ ਅੰਦਰ, ਪੂਰੇ ਵਰਲਡ ਦੇ ਅੰਦਰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਔਰ ਅਸੀਂ ਅੱਜ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ, ਨਰੇਗਾ ਪਾਵਰ ਪੰਜਾਬ ਵੱਲੋਂ ਅਸੀਂ 28 ਦਸੰਬਰ ਦਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 6 ਦਸੰਬਰ ਨੂੰ ਐਲਾਨ ਕੀਤਾ ਸੀ ਕਿ 28 ਦਸੰਬਰ ਨੂੰ ਅਸੀਂ ਨਰੇਗਾ ਪਾਵਰ ਪੰਜਾਬ ਵੱਲੋਂ, ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਵੱਲੋਂ ਫਰੀਦਕੋਟ ਦੀ ਧਰਤੀ ਤੇ ਮਨਾਵਾਂਗੇ, ਕਿਉਂਕਿ 23 ਦਸੰਬਰ ਨੂੰ ਪੂਰੇ ਭਾਰਤ ਦੇ ਅੰਦਰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਔਰ ਸਾਨੂੰ ਵੀ ਪਿੰਡਾਂ ਦੇ ਵਿੱਚ ਜਾਣਾ ਪੈਂਦਾ ਹੈ। ਤੋ ਇਸ ਕਰਕੇ ਅਸੀਂ 28 ਦਸੰਬਰ ਨੂੰ ਮਨਾਇਆ ਸੀ। ਦੂਜਾ ਸਾਨੂੰ ਇਹ ਸੀਗਾ ਬਈ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਜੋੜ ਮੇਲਾ ਹੈ, ਉਹਨਾਂ ਦੀ ਵੀ ਜਿਹੜੀ ਹੈ ਸ਼ਹਾਦਤ ਹੋਈ ਸੀ। ਨਾਲ ਨਾਲ ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਨੂੰ ਵੀ ਕੋਟਨ ਕੋਟ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਔਰ ਅਸੀਂ ਬਾਬਾ ਜੀਵਨ ਸਿੰਘ ਦੇ ਪਰਿਵਾਰ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਪਰ ਇੱਕ ਗੱਲ ਸਾਨੂੰ ਜ਼ਰੂਰ ਅਸੀਂ ਕਵਾਂਗੇ ਕਿ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ, ਵਰਲਡ ਦੇ ਅੰਦਰ ਜਿਨ੍ਹਾਂ ਦੀਆਂ ਕੁਰਬਾਨੀਆਂ ਹੋਈਆਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਤਾਂ ਉੱਥੇ ਅਸੀਂ ਇਹ ਵੀ ਸਮਝਦੇ ਕਿ ਸਭ ਤੋਂ ਵੱਡੀ ਕੁਰਬਾਨੀ ਬਾਬਾ ਮੋਤੀ ਮਹਿਰੇ ਦੀ, ਕਿ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਵਾਸਤੇ ਕੁਰਬਾਨੀ ਕੀਤੀ ਤੇ ਸਾਰਾ ਪਰਿਵਾਰ ਕੁਲਹਾੜੀ ਵੱਜਦੀ, ਕੋਹਲੂ ਵੱਜਦੀ ਪੀੜਿਆ ਗਿਆ। ਔਰ ਜਿੱਥੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੇ ਸਭ ਤੋਂ ਵੱਧ ਕੁਰਬਾਨੀ ਅਸੀਂ ਕਵਾਂਗੇ, ਚਾਹੇ ਸਰਸੇ ਦੀ ਨਦੀ ਹੋਵੇ, ਨਦੀ ਕਿਨਾਰੇ ਯੁੱਧ ਹੋਵੇ, ਚਾਹੇ ਚਮਕੌਰ ਦੀ ਗੜ੍ਹੀ ਦੀ ਯੁੱਧ ਹੋਵੇ, ਚਾਹੇ ਦਿੱਲੀ ਦਾ ਚਾਂਦਨੀ ਚੌਕ ਹੋਵੇ, ਸਭ ਤੋਂ ਵੱਧ ਕੁਰਬਾਨੀ ਅਸੀਂ ਕਹਿੰਦੇ ਹਾਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੀ ਹੈ। ਕਿਉਂਕਿ ਜੇ ਬਾਬਾ ਜੀਵਨ ਸਿੰਘ ਗੁਰੂ ਤੇਗ ਬਹਾਦਰ ਹਿੰਦ ਦਾ ਚਾਦਰ ਦਾ ਸੀਸ ਚਾਂਦਨੀ ਚੌਕ ਤੋਂ ਚੱਕ ਕੇ ਨਾ ਲੈ ਆਉਂਦੇ, ਤਾਂ ਪੂਰੇ ਦੇਸ਼ ਦੇ ਅੰਦਰ ਧੰਨ ਧੰਨ ਬਾਬਾ ਜੀਵਨ ਸਿੰਘ ਜੇ ਦਿੱਲੀਓਂ ਸੀਸ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕਾ ਲਾਉਂਦਾ ਨਾ, ਨਾ ਮੰਦਰ 'ਚ ਟੱਲੀ ਵੱਜਦੀ, ਨਾ ਦਸਤਾਰ ਸਜਦੀ, ਨਾ ਮੁੱਛ ਖੜੀ ਹੁੰਦੀ। ਇਸ ਕਰਕੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਵੀ ਔਰ ਸਿੱਖੀ ਦੇ ਅਸੀਂ ਤਾਂ ਵਾਰਸ ਹੀ ਕਵਾਂਗੇ। ਪਰ ਇੱਕ ਗੱਲ ਅਸੀਂ ਸ਼੍ਰੋਮਣੀ ਸ਼ਹੀਦ ਕਮੇਟੀ ਨੂੰ, ਆ ਜਿਹੜੀ ਆ ਕਮੇਟੀ ਹੈ ਆਪਣੀ ਹਰ ਆਪਣੇ ਅੰਮ੍ਰਿਤਸਰ, ਉਹ ਕਮੇਟੀ ਜਿਹੜੀ ਹੈ ਉਹ ਇੱਕ ਵੀ ਜਗ੍ਹਾ ਤੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦਾ ਸਾਨੂੰ ਬਹੁਤ ਘੱਟ ਨਾਂ ਲੈਣਾ ਦਿਸਦੀ ਹੈ। ਤੋ ਇਸ ਕਰਕੇ ਇਹ ਵੀ ਅਸੀਂ ਕਹਿੰਦੇ ਆ ਕਿ ਇਸ ਪਰਿਵਾਰ ਨੇ ਵੀ ਬਹੁਤ ਕੁਰਬਾਨੀਆਂ ਕੀਤੀਆਂ, ਇਸ ਪਰਿਵਾਰ ਵੀ ਸਿੱਖੀ ਦਾ ਮਾਲਕ ਹੈ। ਤੋ ਇਸ ਕਰਕੇ ਜਿੱਥੇ ਸਤਿਗੁਰੂ ਤੇਗ ਬਹਾਦਰ ਦਾ ਪਰਿਵਾਰ, ਸਤਿਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਜਿੱਥੇ ਬਾਬਾ ਮੋਤੀ ਮਹਿਰੇ ਦਾ ਪਰਿਵਾਰ, ਜਿੱਥੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦਾ ਪਰਿਵਾਰ, ਔਰ ਇਹਨਾਂ ਨੂੰ ਵੀ ਅਸੀਂ ਕਹਿੰਦੇ ਬਰਾਬਰ ਦਾ ਜਿਹੜਾ ਹੈ ਉਹਨੂੰ ਵਿਚਾਰਿਆ ਜਾਣਾ ਚਾਹੀਦਾ, ਇਹਦਾ ਪ੍ਰਚਾਰ ਹੋਣਾ ਚਾਹੀਦਾ ਹੈ। ਪਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਅਸੀਂ ਇਹ ਸਮਝਦੇ ਹਾਂ ਵੀ ਉਹ ਘੱਟ ਪ੍ਰਚਾਰ ਕਰਦੀ ਹੈ। ਤੋ ਇਸ ਕਰਕੇ ਅੱਜ ਨਰੇਗਾ ਪਾਵਰ ਪੰਜਾਬ ਵੱਲੋਂ, ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਵੱਲੋਂ, ਔਰ ਜਿੱਥੇ ਅਸੀਂ ਇਹ ਮਨਾ ਰਹੇ ਹਾਂ ਸ਼ਹੀਦਾਂ ਦੇ ਦਿਹਾੜੇ, ਉੱਥੇ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਬਾਰ-ਬਾਰ ਬੇਨਤੀਆਂ ਕਰਦੇ ਆ ਰਹੇ ਹਾਂ। 6 ਦਸੰਬਰ ਨੂੰ ਅਸੀਂ ਸਪੀਕਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਸਪੀਕਰ ਸਾਹਿਬ, ਜੋ ਪੰਜਾਬ ਦੇ ਅੰਦਰ ਨਰੇਗਾ ਦੇ ਲੋਕ ਕੰਮ ਕਰਦੇ ਐ, ਨਾਈ, ਧੋਬੀ, ਛੀਂਬੇ, ਚਮਾਰ, ਘੁਮਾਰ, ਜੱਟ, ਗੁੱਜਰ, ਸੈਣੀ, ਇਹ ਲੋਕਾਂ ਦਾ ਰੋਟੀ ਰੋਜੀ ਦਾ ਪ੍ਰਬੰਧ ਪੱਕਾ ਕੀਤਾ ਜਾਵੇ। ਇਹ ਲੋਕਾਂ ਨੂੰ ਪੱਕਿਆਂ ਕਰਕੇ ਇਹਨਾਂ ਨੂੰ ਜਿਹੜੀ ਆ ਤਨਖਾਹ ਜਿਹੜੀ ਹੈ ਉਹ 18,786 ਰੁਪਏ ਦਿੱਤੀ ਜਾਵੇ। ਪੰਜਾਬ ਦੀ ਸਰਕਾਰ ਪੰਜਾਬ ਦੇ ਖਜ਼ਾਨੇ ਚੋਂ 303 ਰੁਪਏ ਪਾ ਕੇ, 606 ਰੁਪਏ ਦੇ ਕੇ, 18,786 ਰੁਪਏ ਦੇ ਕੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ, ਇਹਨਾਂ ਦਾ ਰੋਟੀ ਰੋਜੀ ਦਾ ਪ੍ਰਬੰਧ ਕੀਤਾ ਜਾਵੇ। ਜਿੱਥੇ ਸਰਕਾਰ ਬਜਟ ਰੱਖਦੀ ਹੈ, ਜਿੱਥੇ ਸਰਕਾਰ ਹਜ਼ਾਰਾਂ ਕਰੋੜਾਂ ਬਜਟ ਰੱਖਦੀ ਹੈ, ਅਵਾਰਾ ਪਸ਼ੂਆਂ ਦੇ ਬਜਟ ਰੱਖਦੀ ਹੈ, ਅਸੀਂ ਕਹਿੰਦੇ ਹਾਂ ਲੋਕ ਨਰੇਗਾ ਵਾਲੇ, ਇਹਨਾਂ ਦਾ ਵੀ ਕੋਈ 2000, 4100 ਕਰੋੜ ਬਜਟ ਰੱਖਿਆ ਜਾਵੇ। ਇਹਨਾਂ ਦੀ ਪਾਲਿਸੀ ਬਣਾ ਕੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ, ਇਹਨਾਂ ਦੀ ਜਿਹੜੀ ਆ ਰੋਟੀ ਰੋਜੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਔਰ ਅਸੀਂ ਸੰਧਵਾਂ ਸਾਹਿਬ, ਸਪੀਕਰ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਸਪੀਕਰ ਸਾਹਿਬ, ਤੁਸੀਂ ਨਰੇਗਾ ਦੀ ਲੜਾਈ ਲੜਦੇ ਰਹੇ ਹੋ ਤੇ ਨਰੇਗਾ ਵਾਲਿਆਂ ਨੇ ਤੁਹਾਨੂੰ ਚੰਡੀਗੜ੍ਹ ਦੀ ਵਿਧਾਨ ਸਭਾ ਦਾ ਕਰਤਾ ਧਰਤਾ ਜਿਹੜਾ ਦਰਜਾ ਦਿੱਤਾ ਹੈ, ਤੇ ਤੁਸੀਂ ਬੰਨੇ ਐਮਐਲਏਆਂ ਦੇ ਬਾਪ ਹੋ। ਇਹਨਾਂ ਦਾ ਬਜਟ ਦੇ ਵਿੱਚ ਹਿੱਸਾ ਰੱਖ ਕੇ ਇਹਨਾਂ ਦੀ ਪਾਲਿਸੀ ਬਣਾ ਕੇ ਪੱਕੇ ਕੀਤੇ ਜਾਣ, ਨਹੀਂ ਤਾਂ ਇਹ ਲੋਕ ਜਿਵੇਂ ਪਿਛਲੀਆਂ ਸਰਕਾਰਾਂ ਨੂੰ ਚੰਡੀਗੜ੍ਹ ਦੀ ਵਿਧਾਨ ਸਭਾ ਨੂੰ ਕੰਨੋਂ ਫੜ ਕੇ ਮੋਤੀ ਮਹਿਲ ਦੇ ਰਾਜਿਆਂ ਨੂੰ ਪਾਸੇ ਕੀਤਾ ਹੈ, ਲੰਬੀ ਦੇ ਜ਼ਗੀਰਦਾਰਾਂ ਨੂੰ ਪਾਸੇ ਕੀਤਾ ਹੈ, ਉਹ ਦਿਨ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਵੀ ਵੇਖਣੇ ਪੈਣਗੇ। ਤਾਂ ਇਹਨਾਂ ਲੋਕਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਲੋਕਾਂ ਦੀ ਲੁੱਟ ਖਸੁੱਟ ਬੰਦ ਕੀਤੀ ਜਾਵੇ। ਇਸ ਕਰਕੇ ਅੱਜ ਅਸੀਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ ਉਹ ਮਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।